ਹਾਂਜੀ ਮੈਮ, ਜੋ ਅੱਜ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ, ਕਿੰਨੇ ਡੋਨਰ ਜਿਹੜੇ ਆ ਹੁਣ ਤੱਕ ਹੋ ਚੁੱਕੇ?
ਇੱਥੇ ਹੁਣ 30, 30, 32 ਡੋਨਰਸ ਹੋ ਚੁੱਕੇ ਹੈ। ਅੱਜ ਭਗਤ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ, ਉਸ ਦੇ ਮੌਕੇ ਤੇ ਇਹਨਾਂ ਨੇ, ਹੈਰੀ ਢਿੱਲੋਂ ਜੀ ਨੇ ਬਲੱਡ ਡੋਨੇਸ਼ਨ ਕੈਂਪ ਅਰੇਂਜ ਕਰਵਾਇਆ ਹੈ ਤੇ ਆਈ ਵਾਰੀ ਇਹ ਕੈਂਪਸ ਅਰੇਂਜ ਕਰਵਾਉਂਦੇ ਆ ਤੇ ਬਲੱਡ ਡੋਨਰਸ ਲਿਆਉਂਦੇ ਆ। ਇਹਦੇ ਨਾਲ ਬਹੁਤ ਫਾਇਦਾ ਹੁੰਦਾ ਹੈ, ਜਿਵੇਂ ਸਾਡੇ ਥੈਲੇਸੀਮੀਆ ਦੇ ਬੱਚੇ ਹੈ ਜਿਨ੍ਹਾਂ ਨੂੰ ਰੈਗੂਲਰਲੀ ਬਲੱਡ ਟਰਾਂਸਫਿਊਜ਼ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਬਹੁਤ ਫਾਇਦਾ ਹੁੰਦਾ ਹੈ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਕਿਉਂਕਿ ਕਾਫੀ ਲੋਕ ਜੋ ਬਿਮਾਰ ਹੁੰਦੇ ਹੈ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ ਇਸ ਚੀਜ਼ ਨਾਲ।
ਤੇ ਕਿੰਨੀ ਦੇਰ ਬਾਅਦ ਮੈਡਮ ਡੋਨੇਟ ਕਰਨਾ ਚਾਹੀਦਾ ਬਲੱਡ?
ਜਨਰਲੀ ਜਿਹੜਾ 3 ਟੂ 4 ਮੰਥਸ ਦਾ ਗੈਪ ਪਾਉਣਾ ਹੁੰਦਾ ਹੈ, ਕਿਉਂਕਿ ਜਿਹੜਾ RBCs ਦੀ ਲਾਈਫ ਸਾਈਕਲ ਹੁੰਦਾ ਹੈ ਉਹ 120 ਡੇਜ਼ ਦਾ ਹੁੰਦਾ ਹੈ ਤੇ 3 ਮੰਥਸ ਤੋਂ ਬਾਅਦ ਡੋਨੇਟ ਕਰ ਸਕਦਾ ਹੈ ਬੰਦਾ।
ਸੰਸਾਰ ਪ੍ਰਸਿੱਧ ਸ਼ਹੀਦਾਂ ਨੂੰ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਮਾਨਯੋਗ ਸਾਡੇ ਸੱਚਖੰਡ ਵਾਸੀ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਜੋ ਸੁਸਾਇਟੀ ਹੈ, ਉਹਨਾਂ ਦੀ ਯਾਦ ਵਿੱਚ ਔਰ ਸਮਰਪਿਤ ਸ਼ਹੀਦਾਂ ਨੂੰ, ਸੰਸਾਰ ਪ੍ਰਸਿੱਧ ਸ਼ਹੀਦਾਂ ਨੂੰ, ਆਜ਼ਾਦੀ ਦੇ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਖੂਨਦਾਨ ਅੱਜ ਕੈਂਪ ਲਗਾਇਆ ਗਿਆ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਸਾਡੇ ਐਮਐਲਏ ਸਾਹਿਬ ਫਰੀਦਕੋਟ ਇਲਾਕੇ ਦੇ ਆਪ ਵੀ ਅੱਜ ਖੂਨਦਾਨ ਕਰ ਰਹੇ ਹਨ ਔਰ ਆਮ ਤੌਰ ਤੇ ਹਰ 3 ਮਹੀਨਿਆਂ ਬਾਅਦ ਖੂਨ ਦਿੰਦੇ ਹਨ। ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਅੱਜ ਦੀ ਜੋ ਫੰਕਸ਼ਨ ਹੈ ਇਹਨੂੰ ਸਮਰਪਿਤ ਖੂਨਦਾਨ ਇਹ ਵੀ ਕਰਨਗੇ ਤੇ ਮੈਂ ਬੜਾ ਇਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹੋ ਜਿਹੇ ਦਿਹਾੜੇ ਤੇ ਇਹਨਾਂ ਨੇ ਸਾਡੇ ਸਰੋਰ ਨਾਲ ਪ੍ਰੇਰਿਤ ਬਣ ਕੇ ਖੂਨਦਾਨ ਖੁਦ ਵੀ ਕੀਤਾ ਔਰ ਸਾਨੂੰ ਪ੍ਰੇਰਨਾ ਵੀ ਦਿੱਤੀ ਔਰ ਦੋ ਸ਼ਬਦ ਸਾਨੂੰ ਕਹਿਣਗੇ ਵੀ ਅੱਜ ਦੇ ਸ਼ਹੀਦੀ ਦਿਵਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅੱਜ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਮਨੁੱਖ ਇਸ ਪ੍ਰਿਥਵੀ ਤੇ ਆਉਂਦਾ, ਧਰਤੀ ਤੇ ਆਉਂਦਾ ਹੈ, ਮਨੁੱਖ ਜਿਉਂਦਾ ਕੌਣ ਰਹਿੰਦਾ ਔਰ ਮਨੁੱਖ ਮਰਦਾ ਕੌਣ ਹੈ। ਮਨੁੱਖ ਉਹ ਮਰਦੇ ਆ ਜਿਹੜੇ ਸਮਾਜ ਲਈ ਕੁਝ ਨਹੀਂ ਕਰਦੇ। ਪਰ ਅੱਜ ਜੇਕਰ ਅਸੀਂ ਸ਼ਹੀਦ ਭਗਤ ਸਿੰਘ ਨੂੰ ਯਾਦ ਕਰੀਏ ਤਾਂ ਉਸੇ ਤਰ੍ਹਾਂ 23 ਸਾਲਾਂ ਦਾ ਨੌਜਵਾਨ ਬਣ ਕੇ ਅੱਜ ਇਸ ਸਮਾਜ ਦੇ ਅੰਦਰ ਵਿਚਰ ਰਿਹਾ ਔਰ ਉਹਨਾਂ ਦੀ ਕੀਤੀ ਹੋਈ ਘਾਲਣਾ, ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਸੇਧ ਲੈ ਕੇ ਅੱਜ ਲੱਖਾਂ ਲੋਕ ਆਪਣਾ ਜੀਵਨ ਸਫਲ ਕਰ ਰਹੇ। ਸੋ ਮੈਂ ਸਾਰੀ ਕਮੇਟੀ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਸਰਦਾਰ ਭਗਤ ਸਿੰਘ ਹੋਣਾਂ ਦੇ, ਰਾਜਗੁਰੂ ਸੁਖਦੇਵ ਹੋਣਾਂ ਦੇ ਸ਼ਹੀਦੀ ਦਿਨ ਦੇ ਉੱਤੇ ਆਪਣਾ ਪ੍ਰੋਗਰਾਮ ਰੱਖਿਆ। ਔਰ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਨਾਲ ਰਲ ਕੇ ਆਪਣੇ ਦੇਸ਼ ਨੂੰ, ਆਪਣੇ ਸਟੇਟ ਨੂੰ, ਆਪਣੇ ਪਰਿਵਾਰਾਂ ਨੂੰ ਖੁਸ਼ਹਾਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਲਗਾਇਆ, ਕਿਸ ਸੰਸਥਾ ਵੱਲੋਂ ਲਗਾਇਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਇਹ ਕੈਂਪ ਜੋ ਅੱਜ ਅਸੀਂ ਲਗਾ ਰਹੇ ਹਾਂ, ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ registered Faridkot ਵੱਲੋਂ ਲਗਾਇਆ ਜਾ ਰਿਹਾ ਜੀ।
ਤੇ ਕਿੰਨਵਾਂ ਖੂਨਦਾਨ ਕੈਂਪ ਹੈ?
ਇਹ ਸਾਡਾ ਜੀ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਸਾਡਾ ਲਗਾਤਾਰ ਚੌਥਾ ਕੈਂਪ ਹੈ ਜੀ।
ਤੇ ਕਿੰਨੇ ਯੂਨਿਟ ਹੁਣ ਤੱਕ ਡੋਨੇਟ ਕੀਤਾ?
ਇਹਦੇ ਵਿੱਚ ਜੀ ਹੁਣ ਤੱਕ 35 ਤੋਂ 40 ਯੂਨਿਟ ਹੋ ਚੁੱਕੇ ਹੈ ਜੀ। ਬਾਕੀ ਹਜੇ ਕੈਂਪ ਘੰਟਾ 2 ਘੰਟੇ ਹਜੇ ਦੇ ਹੋਰ ਚੱਲੂਗਾ।
ਕਿੰਨੇ ਵਜੇ ਤੱਕ ਕੈਂਪ ਚੱਲੇਗਾ?
ਕੈਂਪ 3:30 4 ਵਜੇ ਤੱਕ ਚੱਲੂਗਾ ਜੀ।
ਤੇ ਕਿੰਨੇ ਕੁ ਡੋਨਰ ਜਿਹੜੇ ਆਉਣ ਦੀ ਸੰਭਾਵਨਾ ਹੈ?
ਡੋਨਰ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਜੀ, ਇੱਥੇ ਰੋਜ਼ ਦੇ ਡੇਲੀ ਦੇ ਕੇਸ ਬਹੁਤ ਜ਼ਿਆਦਾ ਹੁੰਦੇ ਆ। ਵੈਸੇ ਤਾਂ ਸਾਡੀ ਉਮੀਦ ਤਾਂ 80 ਕੁ ਡੋਨਰ, 80 ਤੋਂ 100 ਦੀ ਹੈ, ਬਟ 70, 60-70 ਦੇ ਨੇੜੇ ਤਾਂ ਹੋਈ ਜਾਊਗਾ ਜੀ।
ਤੇ ਕੀ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੋਗੇ, ਕੀ ਇਹਦੇ ਫਾਇਦੇ ਹੈਗੇ ਆ ਬਲੱਡ ਡੋਨੇਟ ਕਰਨ ਦੇ?
ਦੇਖੋ ਜੀ, ਇਹਦੇ ਫਾਇਦੇ ਬਹੁਤ ਹੈਗੇ ਆ। ਫਾਇਦੇ ਤਾਂ ਸਭ ਤੋਂ ਜ਼ਿਆਦਾ ਫਾਇਦੇ ਆ, ਜਿਹੜਾ ਬੰਦਾ ਡੋਨੇਟ ਕਰਦਾ ਉਹਨੂੰ ਹੈ ਕੋਈ ਬੋਡੀ ਦੇ ਵਿੱਚ ਪ੍ਰੋਬਲਮ ਹੈ, ਕੋਈ ਟੈਸਟਿੰਗ ਹੁੰਦੀ ਆ, ਸਭ ਕੁਛ ਪਤਾ ਲੱਗਦਾ ਰਹਿੰਦਾ। ਬਾਕੀ ਵਧੀਆ ਫਿੱਟ ਰਹਿੰਦਾ ਬੰਦਾ। ਬਲੱਡ ਦੇ ਕੇ ਆਪਾਂ ਸਮਾਂ ਹੋਰ ਜ਼ਿਆਦਾ ਬੰਦਾ ਆਪ ਨੂੰ ਐਕਟਿਵ ਮਹਿਸੂਸ ਕਰਦਾ। ਅਤੇ ਕਈ ਜਣਿਆਂ ਦੇ ਨਵੇਂ ਡੋਨਰ ਆਉਂਦੇ ਆ ਸਾਡੇ ਕੋਲ, ਉਹਨਾਂ ਨੂੰ ਡਰ ਹੁੰਦਾ ਕਿਸੇ ਗੱਲ ਦਾ। ਉਹਦੇ ਲਈ ਅਸੀਂ ਹੁਣ ਸੁਸਾਇਟੀ ਵੱਲੋਂ ਸੈਮੀਨਾਰ ਵੀ ਅਰੇਂਜ ਕਰਨ ਜਾ ਰਹੇ ਹਾਂ ਆਉਣ ਵਾਲੇ ਟਾਈਮ 'ਚ, ਵੀ ਜਿਹੜਾ ਲੋਕਾਂ ਨੂੰ ਆਪਾਂ ਸਮਝਾ ਸਕੀਏ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਫਾਇਦਾ ਹੀ ਹੈ। ਇੱਕ ਬਲੱਡ ਦੀ ਯੂਨਿਟ ਨਾਲ ਆਪਾਂ 3 ਤੋਂ 4 ਲੋਕਾਂ ਦੀ ਜਾਨ ਬਚਾ ਸਕਦੇ ਹਾਂ ਜੀ। ਡੇਲੀ ਦਾ ਇੱਥੇ ਜਿਵੇਂ ਹੁਣ ਆਪਾਂ ਨੂੰ ਪਤਾ ਕਿ ਜਿਵੇਂ ਕੈਂਸਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਆ, ਉਹਨਾਂ ਨੂੰ ਬਲੱਡ ਲੱਗਦਾ ਹੀ ਲੱਗਦਾ, ਕੀਮੋ ਵਗੈਰਾ ਹੋਣੀ ਹੁੰਦੀ ਆ ਉਸ ਤੋਂ ਪਹਿਲਾਂ। ਡਿਲੀਵਰੀ ਕੇਸ ਦੇ ਵਿੱਚ ਬਲੱਡ ਦੀ ਬਹੁਤ ਰਿਕੁਆਇਰਮੈਂਟ ਰਹਿੰਦੀ ਹੈ। ਕਿਸੇ ਦੇ ਸੈੱਲ ਘਟੇ ਆ, STP ਵਗੈਰਾ, ਯਾਨੀ ਕਿ ਇਸ ਪ੍ਰਤੀ ਆਪਾਂ ਨੂੰ ਜਿਹੜੇ ਲੋਕ ਨਹੀਂ ਵੀ ਡੋਨੇਟ ਕਰਦੇ, ਉਹਨਾਂ ਨੂੰ ਆਪਾਂ ਨੂੰ ਇਸ ਤਰ੍ਹਾਂ ਲਿਆਉਣਾ ਚਾਹੀਦਾ। ਇਹਦੇ ਲਈ ਬਹੁਤ ਸੁਸਾਇਟੀਆਂ ਕੰਮ ਕਰ ਰਹੀਆਂ ਨੇ। ਬਾਕੀ ਆਉਣ ਵਾਲੇ ਟਾਈਮ 'ਚ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਨਵੇਂ ਤੋਂ ਨਵੇਂ ਬੰਦੇ ਆਪਾਂ ਜੋੜ ਕੇ ਇੱਧਰ ਲੈ ਕੇ ਆਈਏ।
ਸਰ, ਕੀ ਨਾਮ ਹੈ?
ਰਾਜਵਿੰਦਰ ਸਿੰਘ ਬਰਾੜ ਜੀ, ਐਡਵੋਕੇਟ, ਫਰੀਦਕੋਟ।
ਅੱਜ ਜੋ ਖੂਨਦਾਨ ਕੈਂਪ ਲਗਾਇਆ ਗਿਆ, ਕੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅੱਜ ਦਾ ਜਿਹੜਾ ਦਿਨ ਹੈ, ਇਹ ਅੱਜ ਜਿਹੜਾ ਖੂਨਦਾਨ ਕੈਂਪ ਲੱਗਿਆ, ਇਹ ਸ਼ਹੀਦਾਂ ਨੂੰ ਸਮਰਪਿਤ ਅਸੀਂ ਕੈਂਪ ਲਗਾਇਆ। ਇਹ ਸਾਡਾ ਲਗਾਤਾਰ ਚੌਥਾ ਕੈਂਪ ਆ ਜਿਹੜਾ ਚੱਲ ਰਿਹਾ। ਪਲੱਸ ਇੱਕ ਜਿਹੜਾ ਖੂਨਦਾਨ ਵੈਸੇ ਵੀ ਆਪਣੀ ਇੱਕ ਬੇਸਿਕ ਨੀਡ ਸੁਸਾਇਟੀ ਦੀ ਵੀ ਤੇ ਆਪਣੀ ਖੁਦ ਦੀ ਵੀ। ਜਦੋਂ ਆਪਾਂ ਬਲੱਡ ਡੋਨੇਟ ਕਰਦੇ ਹਾਂ, ਇੱਕ ਤਾਂ ਜਿਵੇਂ ਮੋਸਟਲੀ ਅੱਜ ਕੱਲ੍ਹ ਜੋ ਪ੍ਰੋਬਲਮ ਆਉਂਦੀਆਂ ਵੀ ਖੂਨ ਗਾੜ੍ਹਾ ਹੋ ਰਿਹਾ, ਇਹਦੇ ਨਾਲ ਉਹ ਸਮੱਸਿਆ ਤੋਂ ਬਚਿਆ ਜਾਂਦਾ। ਪਲੱਸ ਜਿਹੜਾ ਨਵਾਂ ਖੂਨ ਬਣਦਾ, ਐਕਟਿਵ ਰਹੋਗੇ ਤੁਸੀਂ ਨਾਰਮਲ ਨਾਲੋਂ ਜ਼ਿਆਦਾ। ਬਾਕੀ ਜਿਹੜੀ ਖੂਨ ਦੀ ਲੋੜ ਆ, ਉਹ ਡੇ ਬਾਈ ਡੇ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸੇ ਲਈ ਅਸੀਂ ਹੁਣ ਪਲਾਨ ਕਰ ਰਹੇ ਹਾਂ ਵੀ ਜਿਹੜੇ ਨਵੇਂ ਡੋਨਰ ਨੇ, ਉਹਨਾਂ ਨੂੰ ਸੁਚੇਤ ਕੀਤਾ ਜਾਵੇ, ਕਿਉਂਕਿ ਬੇਸਿਕਲੀ ਹਰ ਇੱਕ ਦੇ ਮਾਈਂਡ 'ਚ ਇਹ ਗੱਲ ਹੁੰਦੀ ਹੈ ਜੀ ਵੀ ਜੇ ਅਸੀਂ ਖੂਨਦਾਨ ਕਰਤਾ ਤੇ ਸਾਨੂੰ ਵੀਕਨੈਸ ਆ ਜਾਊ, ਜਾਂ ਜਿਵੇਂ ਜੇ ਕੋਈ ਐਕਟੀਵਿਟੀ ਕਰ ਰਿਹਾ ਵੀ ਸਾਡਾ ਉਸ ਚੀਜ਼ 'ਤੇ ਇਫੈਕਟ ਹੋਊਗਾ। ਪਰ ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਤਾਂ ਤੁਸੀਂ ਖੂਨਦਾਨ ਕੀਤਾ, ਬਸ 5 ਮਿੰਟ ਰੈਸਟ ਕਰ ਲਓ, ਉਸ ਤੋਂ ਬਾਅਦ ਤੁਸੀਂ ਫੁੱਲੀ ਐਕਟਿਵ ਹੋ ਜਾਓਗੇ। ਉਸ ਤੋਂ ਬਾਅਦ ਜਿਮ ਕਰੋ, ਕੋਈ ਜੇ ਤੁਸੀਂ ਐਕਟੀਵਿਟੀ ਕਰ ਰਹੇ ਹੋ, ਸਪੋਰਟਸ ਕਰ ਰਹੇ ਹੋ, ਉਸ ਚੀਜ਼ 'ਚ ਇਹਦਾ ਕੋਈ ਇਫੈਕਟ ਨਹੀਂ ਹੋਊਗਾ। ਇਸੇ ਲਈ ਅਸੀਂ ਹੁਣ ਆਉਣ ਵਾਲੇ ਟਾਈਮ 'ਚ ਸੈਮੀਨਾਰ ਆਰਗੇਨਾਈਜ਼ ਕਰਾਂਗੇ, ਤਾਂ ਕਿ ਜਿਹੜਾ ਆਪਣਾ ਇੱਕ ਗਲਤ ਫਹਿਮੀ ਆਪਣੇ ਦਿਲ ਦਿਮਾਗ 'ਚ ਬਣ ਚੁੱਕੀ ਹੈ, ਉਹਨੂੰ ਦੂਰ ਕੀਤਾ ਜਾ ਸਕੇ ਤੇ ਵੱਧ ਤੋਂ ਵੱਧ ਲੋਕ ਇਸ ਪਾਸੇ ਜੁੜਨ। ਨਾਲੇ ਤਾਂ ਉਹਨਾਂ ਦੀ ਆਪਦੀ ਸਿਹਤ ਵਧੀਆ ਹੋਵੇ, ਖੂਨਦਾਨ ਕਰਨਗੇ, ਆਪ ਖੁਦ ਜ਼ਿਆਦਾ ਐਕਟਿਵ ਰਹਿਣਗੇ, ਨਾਲ ਜਿਹੜੇ ਲੋੜਵੰਦ ਨੇ ਉਹਨਾਂ ਦੀ ਹੈਲਪ ਟਾਈਮ ਟੂ ਟਾਈਮ ਹੋਈ ਜਾਵੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।